ਲਓ ਜੀ ਮਿੱਤਰੋ,
ਸਾਡੀ ਤੂੰ ਨਾ ਗਾਲਾਂ ਕੱਢੀ।
ਅੱਜ ਕਰਤਾ ਬਲੌਗ ਚਾਲੂ, ਨਵੇਂ ਬਲੌਗ ਦੇ ਨਾਲ ਮਿਲੇ ਤੁਹਾਨੂੰ। ਤੇ ਇਹ ਦਿਨੇ ਬਾਬਾ ਆ ਗਿਆ ਸੀ ਤੇ ਬਾਬਾ ਜੀ ਹੁਣੇ ਆ ਗਏ ਸੀ ਤੇ ਲੈ ਗਏ ਟਰਾਲੀ ਦਰਿਆ ਤੋਂ।
ਬਾਬਾ ਜੀ।
ਘਰੇ ਚਲੇ ਗਿਆ।
ਆਹੋ ਬਾਬਾ, ਦੋ ਤਾਂ
ਉਦੋਂ ਅਜੇ ਪੂਰਾ ਉੱਠੇ ਜਾਣੀ ਆ, ਤਾਂ ਨਹੀਂ ਤੁਹਾਨੂੰ ਉਦੋਂ ਬਲੌਗ ਵਿਖਾਇਆ। ਤੇ ਉਹ ਤੁਹਾਡਾ ਭਲਾ ਜੇ, ਇਹਨੂੰ ਸ਼ਿਕਾਰੀ ਨੂੰ ਕਿੱਥੋਂ ਮੰਮਾ ਲੈ ਆਇਆ? ਪਰਾਂ ਕਰ, ਵੇਖੇਂਗੇ ਲੱਤ ਮੂੰਹ ਹੀ ਪਾਉਂਦਾ ਵੇ।
ਉਹ ਦੂਜੀ ਕਿਹੜੇ ਛੱਡ
ਕੀ ਆ ਰੋਂਦੀ ਸਾਲਾ ਤੂੰ ਜਿਹੜਾ ਸਾਡੇ ਨਾਲ ਗੁਣ ਕੀਤਾ ਨਾ।
ਨਹੀਂ ਪੈਂਦਾ ਤਾਂ ਨਹੀਂ ਆ ਗੁਰਜੀਤ?
ਜੇ ਮੈਂ ਨਾ ਨਾ ਦਿੰਦਾ, ਮੈਨੂੰ ਤਾਂ ਵੀ ਤੁਸੀਂ ਆਖਣਾ ਸੀ।
ਨਹੀਂ, ਤੇਰਾ ਦੱਸਣ ਦਾ ਉਹ ਸਾਲੀ ਬੜਾ ਬਲੱਛਣ ਕਰਦੀ ਸੀ। ਕਿਉਂ ਰੋਂਦੀ ਬੜਾ ਸੀ?
ਰਾਤ ਨੂੰ ਨਹੀਂ ਬਾਬਾ, ਆਪਣੇ ਯਕੀਨ
ਨਹੀਂ ਨਹੀਂ, ਰਾਤ ਨੂੰ ਦਿਨੇ।
ਉਹਨਾਂ ਦੇ ਲੱਗੇ ਸਾਰੇ ਕੰਮ ਬਹੁਤ ਆ, ਰੇਤਾ ਲਾ ਕੇ ਬਜਰੀ ਸੀਮੈਂਟ ਲਿਆਉਣਾ ਅਜੇ,
ਮੇਰੀ ਗੱਲ ਕਦੀ ਆਖੀ ਮੈਂ ਤੈਨੂੰ ਦੱਸਦਾ ਨਾ, ਮੈਂ ਤੈਨੂੰ ਉਦੋਂ ਹੀ ਕਹਿ ਦੇਣਾ।
ਫਿਰ ਸਰਕਰੀਆਂ ਲਾਉਣੀਆਂ।
ਪਰ ਇਹਦੀ ਇੱਕ ਗੱਲ ਹੈਗੀ ਊ, ਇਹਦੀ ਖੇਚਲ ਹੈਗੀ, ਰਾਖੀ ਬੜੀ ਆ।
ਕਿਹਦੀ?
ਨਹੀਂ ਇਹ ਬਾਬਾ ਕੁੱਤੇ ਬੜੇ ਵਧੀਆ।
ਇਹ ਦਸਾਂ ਮਹੀਨਿਆਂ ਦਾ ਹੈ।
ਹਾਂ, ਇਹ ਕਿ ਨਿੱਕਾ ਜਿਹਾ ਲਿਆਂਦਾ ਸੀ।
ਰਾਖੀ ਦੇ
ਆਹੋ, ਇਹ ਅਮਰੀਕਨ ਬੁੱਲੀ।
ਸਾਲਿਆਂ ਨੇ
ਕੰਨ ਵਢਾਉਣੇ ਪੈਣਗੇ ਇਹਦੇ?
ਕੰਨ ਨਹੀਂ ਵਢਾਉਣੇ।
ਨਹੀਂ ਵਧੀਆ, ਠੀਕ ਹੈ ਜੀ।
ਚਾਰ ਦਿਨ ਹੋਏ ਅਜੇ ਇਹਦੇ।
ਆ ਬੱਠਲੋ ਨਾ ਫੜਾ ਦੇ ਪੁੱਤ ਮੈਨੂੰ।
ਬਾਬਾ ਜੀ, ਰੇਤਾ ਲਾ ਕੇ ਕੀ ਕਰਨਾ ਹੈ?
ਇਹ ਹੁਣ ਆਪਾਂ ਤਿਬੜੀ ਤੇ ਬਜਰੀ।
ਸੱਤ ਆ ਜੀ ਬਜਰੀ।
ਵਲੌਗ ਬਣਾ ਬੂਟੇ ਬਣਾ ਬਾਬਾ ਜੀ ਇਹਦੇ।
ਅਹ ਫਿਰ ਉਹ ਬਰਾਂਡੇ ਦਾ ਵੀ ਕੋ ਕਰਨਾ?
ਆ ਮੁੜ ਕੇ ਛੱਤ ਲਾਈ।
ਅੱਛਾ,
ਵੀ ਕਰ ਵੀ ਸਾਡੇ
ਆਹ ਸਰਪੰਚ ਸਾਹਿਬ ਸਾਡੇ ਮੌਕੇ ਦੇ ਮੌਜੂਦਾ ਸਰਪੰਚ ਨੇ ਠਾੜ ਸਾਹਿਬ ਹਵੇਲੀਆਂ ਦੇ, ਗਾਇਲਾਂ ਦੇ।
ਛੱਤ ਟਰੈਕਟਰ ਨਾਲ ਲਾ ਦੇਣੀ ਆ ਮੌਕੇ ਤੇ ਜਾ ਭੱਜ ਕੇ ਉਹ ਉੱਥੇ ਪਈ ਉੱਪਰਾਂ ਪੱਟ। ਥਾੜ ਸਾਹਿਬ ਵੇਲੇ
ਥਾਰ ਨਹੀਂ, ਆਪਣਾ ਕੀ ਨਾਂ ਲੈਂਦੇ ਆ।
ਜਦੋਂ ਟਰੈਕਟਰ ਤੋਰਿਆ ਨਾ, ਐ ਮਾੜਾ ਜਿਹਾ ਵੱਟ ਕੇ ਤੋਰੀ ਨਾ, ਉਤਰ ਟਰਾਲੀ ਖਿੱਚ ਚ ਵੱਜ ਜਾਣੀ।
ਆਨੇ ਖਿੱਚ ਜੀ ਦੇ ਅੱਗੇ ਟਾਇਰ ਜਿਹਾ ਚੜ ਗਿਆ ਸੀ।
ਉਹ ਬੱਸ ਕਰ ਹੁਣ ਬੂਟੀ।
ਸਾਡੇ ਨਾਲ ਬੇਇਨਸਾਫੀ ਕੀਤੀ ਨਾ, ਲਾ ਕੇ ਡਾਲੇ ਤੋਂ ਪਿੱਛੋਂ ਥੋੜੀ ਜੀ ਤੇ ਨਿਕਲ ਗਏ ਆ। ਮੈਨੂੰ ਤਾਂ ਗੁਰਜੀਤ ਨੂੰ ਛੱਡ ਗਏ, ਉਹ ਬਹਿ ਗਏ ਹੁਣ ਫੋਨਾਂ ਤੇ ਲੱਗ ਗਏ। ਸਾਨੂੰ ਕਿੱਥੋਂ ਉਹ ਅੱਗੋਂ ਲਿਆਉਣੀ ਪੈਂਦੀ, ਇਹਨਾਂ ਡਾਲੇ ਤੱਕ ਲਾ ਕੇ ਤੇ ਨਿਕਲ ਗਏ।
ਥੋੜੀ ਰਹਿ ਗਈ ਹੁਣ।
ਗੁਰਜੀਤ ਸਿੰਘ ਕੋਨੀ ਤਗੜਾ ਹੁਣ ਲੈ ਗਈ, ਲੈ ਗਈ ਹੁਣ, ਪਰ ਇਹ ਕੰਮ ਵੀ ਬੜੇ ਅਜੇ ਤੇ ਨਹੀਂ। ਐ ਫੋਨਾਂ ਦੇ ਟੱਕਰੇ ਕਿਵੇਂ ਦੋਵੇਂ। ਕੋਈ ਨਹੀਂ, ਬਾਰਾਂ ਦੀਆਂ ਡਬਲ ਪਾ ਦਾਂਗੇ।
ਕਿੰਨੀਆਂ ਇਹ ਚਵੀ ਆਉਣਗੀਆਂ
ਬਾਬਾ ਸਾਨੂੰ ਫਸਾਤਾ ਤੁਸੀਂ ਲਾ ਕੇ ਡਾਲੇ ਤੋਂ ਮਾੜੀ ਮਾੜੀ ਜੀ। ਆ ਉਧਰੇ ਬੱਲੇ ਵਾਲਾ ਵੇ।
ਯਾਰ। ਆਪਾਂ ਮੇਰੀ ਗੱਲ ਸੁਣ, ਆਣ ਕੇ ਨਾ ਆਪਾਂ ਮਿੰਤੀ ਕਰ।
ਬਜਰੀ ਨੂੰ ਲਾਏ ਮੋਰਚੇ ਹੁਣ। ਭਰੀ ਚੱਲੀ, ਕੋਈ ਨਹੀਂ, ਟਰਾਲੀ ਰਹਿ ਗਈ ਥੋੜੀ। ਅੱਧਾ ਸਗਣਾ ਖੜਨੀ ਹੈ ਤੇ ਅੱਧਾ ਆਹ ਲਾਦੇ ਆਪਾਂ ਤੇ ਨਹੀਂ ਸਰਪੰਚ ਸਾਹਿਬ। ਹਾਂ, ਸੁੱਟਦੇ ਸੁੱਟਦੇ ਮੱਕੀ। ਚੱਲ ਆ ਪੁੱਤ ਬੇਲਚਾ, ਚੱਲ ਆ ਬੇਲਚਾ ਵਾਹਣ। ਹੁਣ ਇਹ ਰਹਿੰਦਾ ਬਾਬਾ ਵਿਹਲਾ, ਰਹਿੰਦਾ ਵਿਹਲਾ ਹੁਣ ਵੇ ਮੁੜ ਮੈਂ ਤਰੇਲੀਆਂ ਹੈ ਮੱਖੀ। ਇਹ ਹੁਣ ਆਇਆ ਨਾ ਕਾਬੂ।
ਨਹੀਂ ਪਾ ਪਾ ਦੇ ਤਿੰਨ ਚਾਰ ਬਾਲਟੇ, ਕੋਈ ਨਹੀਂ ਹੁੰਦਾ। ਕਿੱਥੋਂ ਇੱਥੋਂ ਕਿੱਥੋਂ ਤੱਕ? ਇੱਥੋਂ ਤੱਕ ਆ। ਓਏ ਦੂਜਾ ਪਾਲਾ ਪਾਲਾ। ਇਹ ਭੰਗਾਲਾ ਹੈ ਆਪਣੇ ਸੀਮਟ ਸੂਮਟ ਦੇ, ਇੱਥੋਂ ਮਰਜ਼ੀ ਲਓ, ਇੱਥੋਂ ਖਾਦ ਦਵਾਈ ਦਾ ਕੋਈ ਆ, ਗੈਸ ਗੂਸ ਸਿਲੰਡਰ ਸਲੰਡਰ ਸਾਰਾ ਸਿਸਟਮ ਆਪਣਾ ਇੱਥੇ। ਤੇ ਬਜਰੀ ਬੁਜਰੀ ਤੇ ਬੜੀ ਰੇਤਾ ਸਾਰੀ ਚੀਜ਼ ਹੈਗੀ ਇੱਥੇ। ਚੱਲ ਸਰਪੰਚਾ, ਸਰਪੰਚ ਅਸੀਂ ਇਸੇ ਕੰਮ ਨੂੰ ਰੱਖੇ ਆ। ਹੈ ਬਾਬਾ, ਸਰਪੰਚ ਅਸੀਂ ਇਸੇ ਕੰਮ ਨੂੰ ਰੱਖੇ ਬੇਲਚਿਆਂ ਨੂੰ। ਇਹ ਆਪਣੇ ਮੌਜੂਦਾ ਸਰਪੰਚ ਨੇ ਝਾੜ ਸਾਹਿਬ ਹਵੇਲੀਆਂ ਦੇ। ਹੋ ਗਈ ਬਰਾਬਰ? ਚੱਲ ਠੀਕ ਹੈ। ਇਹ ਗਾਂਹ ਕਰਕੇ ਇੱਥੇ ਲਾ ਲੈਣੇ ਸ਼ਰਨ ਥੋੜਾ ਜਿਹਾ। ਆਹੋ, ਗਾਂਹ ਕਰਕੇ
ਜਾ ਬੁੱਢੀ ਘੁਮਾ ਦੇ।
ਜਾਂ ਉਹਨੂੰ ਗੱਡੀ ਪਛਾਣ ਕਰੀ, ਜਾਂ ਪਛਾਣ ਕਰ ਲੈਣ ਕੇ। ਆਹੋ, ਲਓ ਜੀ, ਟਰੈਕਟਰ ਕਰੀਏ ਗਾਂਹ।
ਓਏ ਉਹ ਸਿਆਪਾ ਹੀ ਆ, ਖੜ ਜਾ।
ਟਰੈਕਟਰ ਇਹਨੂੰ ਵੜਦੀ ਗੱਡੀ, ਉਹ ਪਰਲੇ ਬੰਨੇ ਲਵਾ ਲੈਂਦੇ ਘੁਮਾ ਦੇ ਵੇਖ ਲਵਾ ਲਓ, ਫੁੱਲ ਜਾਣ ਦੇ ਪਿਛਾਂਹ ਬਾਅਦ ਮੁੱਟਾ ਕਰ ਲੈਂਦੇ ਕੰਮ।
ਟਰੈਕਟਰ ਲੱਗ ਗਿਆ ਬੈਗ। ਯਾਰ ਅੱਜ ਪੁਰਾਣੀ ਰੇਂਜ ਕਾਹਤੋਂ ਨਹੀਂ ਆਉਂਦੀ? ਮਿਸ ਕਾਲ ਆਈਆਂ ਸ਼ੋ ਹੋਈ ਜਾਂਦੀਆਂ। ਕੰਮ ਕਰ ਤੂੰ। ਸੁੱਟ ਕੋਈ ਨਹੀਂ ਪੁੱਤ, ਸੁੱਟ ਹੁਣ ਚਾਰ। ਹੁਣ ਚੱਲ ਪਿਆ ਜੀ। ਬਜਰੀ ਬੁਜਰੀ ਲੱਦ ਲਈ ਸਾਰੀ, ਕੀ ਹੋ ਗਿਆ? ਡੈਕ ਲਾਉਣੇ ਹੁਣ, ਬਲੌਗ ਨਹੀਂ ਬਣਨਾ। ਹਾਂ, ਪਰਨਾ ਮੈਂ ਕੰਮ ਜਾਂਦਾ। ਓਕੇ ਓਕੇ, ਜਾਣਦੇ ਆ। ਆਪਣਾ ਪਿੰਡ ਆ, ਪਿੰਡ ਭੰਗਾਲਾ, ਦੇਖ ਸਕਦੇ ਤੁਸੀਂ।
ਆਪਣੇ ਵਾਲਾ।
ਆ ਵੇਖ ਜੇ।
ਉਹ ਲੋ ਵੀਡੀਓ ਬਣਾਈ ਜਾਂਦਾ ਜੀ।
ਉਹਨਾਂ ਦਾ ਕੁੜੀ ਜੰਮੀ ਨਾਲ ਬੀਮਾ ਹੀ ਕਰਾ ਦੇ ਮੋਦੀ।
ਓਏ, ਤੂੰ ਵੀਡੀਓ ਬਣਾਈ ਜਾਂਦਾ?
ਆਹੋ,
ਹਾਂ, ਇਹ ਵੀਡੀਓ ਬਣਦੀ ਹੈ।
ਸਾਰਾ ਕੁਝ ਹੀ।
ਉਹਨੇ ਉਹ ਕੁੜੀ ਜੰਮਤੀ।
ਕਿੰਨੇ?
ਭਗਵੰਤ ਮਾਨ ਨੇ।
ਕੁੜੀ ਹੋ ਗਈ।
ਨਹੀਂ, ਉਹ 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 ਇੱਕ ਹੋਰ ਗੱਲ ਆ ਦੱਸਦਾ, ਮੂਸੇ ਵਾਲੇ ਦਾ ਇਨਸਾਫ ਦੋ ਦੇ ਇੱਕ ਵਿੱਚੋਂ ਕੀਤੀ ਜਾਂਦਾ, ਉਹ ਫੌਜੀ ਆ, ਪੈਰ ਪਾਸੇ ਨਹੀਂ ਜਾਣ ਦਿੰਦਾ।
ਸਰਕੀਆਂ ਲੱਗੇ ਲਾਉਣ ਹੁਣ। ਸਰਪੰਚਾ, ਸਰਪੰਚਾ ਤੂੰ ਨਾ ਓਏ, ਤੂੰ ਨਾ ਉੱਤੇ, ਤੇਰਾ ਭਾਰ ਜ਼ਿਆਦਾ, ਤੁਸੀਂ ਨਾ ਆਇਓ ਚੰਗਾ।
ਬਹੁਤ ਥੱਲੇ ਬਾਬਾ ਤਾਰਾਂ ਲਾ ਲੈਣ। ਕਿਹੜੀਆਂ ਤਾਰਾਂ?
ਆ ਗਿਆ ਮੱਖੀ ਰੋਜਾ ਮਵੀ। ਲਿਆ ਓਏ ਬੂਟ ਲਿਆ ਗਾ।
ਹਾਂ, ਖਲੋ ਜੀ ਫਿਰ ਮਾੜਾ ਜਿਹਾ।
ਆ ਜਾਨੇ ਆਪਾਂ ਵੀ ਨਾਲ ਉਹਨਾਂ ਦੇ। ਲਿਆ ਸੱਚ, ਉਹ ਕੱਢ ਦੇ ਤੂੜੀ ਵਿੱਚੋਂ। ਮੰਮਾ ਤੂੜੀ ਨਾ ਭਰੇ ਹੀ ਵੈ ਕਿੰਨੀ ਉਹਨੇ ਇੱਕ ਡੰਗਰ ਜਿੰਨੀ ਤਾਂ ਤੂੜੀ ਨਿਕਲ ਆਈ ਬੂਟਾਂ ਜੀ ਮੰਮਾ।
ਕੱਟੀ ਨੂੰ ਪੱਠੇ ਇਹਦੇ ਨਾਲ ਪਾ ਦੇ ਸੀ।
ਆ ਬੂਟਾਂ ਵੀ ਕੱਢ ਕੇ। ਤੂੜੀ ਕਿੱਥੇ ਲਾਈ ਜੀ ਓਏ? ਤੂੜੀ ਬਾਹਰ। ਸ਼ਰਨ ਕਈ ਹੈਗੀ ਉੱਤੇ? ਕਈ ਮੁੰਡੇ ਆਂਦੇ ਕਿ ਲੈ ਆਪਦੀ ਚਾਹੀਦੀ ਕਈ ਲਈਏ ਕੋਈ। ਕਈ ਆ ਵਿੱਚੋਂ ਯਾਰ ਕੱਢਣੀ ਸੀ। ਕਈ ਲੈਣੀ ਚਾਹੀਦੀ ਆਪਾਂ। ਕੱਟਾ ਹੀ ਕੱਟਾ ਕਰਤਾ, ਕੱਟਾ ਹੀ ਕੱਟਾ। ਓਏ ਮੇਰੇ ਖਿਆਲਾਂ ਚ ਥੱਲੇ ਸੁੱਟੀ ਤੇ ਥੱਲਿਓਂ ਘੱਟਾ ਆਉਂਦਿਆ ਤਾਂ ਨੂੰ।
ਜੋ ਰਹੀ ਥੋੜਾ ਡਾਉਂਦਾ।
ਹਨਾ ਵਾਹ ਇਹਦੀ ਵਾਹ ਤੇ ਮਾਮਾ ਲੱਗਣ ਨਹੀਂ ਦੇਗੀ।
ਵਾਹ ਆਂਦੀ ਨਾ।
ਆ ਭਰ ਗਏ ਆਪਾਂ ਸਾਰੇ। ਇਧਰੇ ਕੀ ਬਣੀਆਂ ਪਈਆਂ ਅੱਖਾਂ ਅੱਖਾਂ ਇਧਰੇ। ਮਾਂ ਕੀ ਬਣ ਗਿਆ ਮੈਂ। ਆਹ ਜਿਹੜਾ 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 ਲਿਆਂਦਾ ਨਾ ਸੀਮਟ ਬਜਰੀ ਸਾਰਾ ਕੁ ਇਹਦਾ ਲੱਗੇ ਜੇ ਖਪਾ ਕਰਨ। ਆਹ ਜਿਹੜਾ ਸਰਕੀਆਂ ਪਾਈਆਂ ਨਾ ਨਾ ਰੋਜ਼ ਦਿਹਾੜੀ ਸਿਆਪਾ ਨਹੀਂ ਹੁੰਦਾ।
ਰੋਜ਼ ਦਿਹਾੜੀ ਸਿਆਪਾ ਨਹੀਂ ਹੁੰਦਾ।
ਇੱਕ ਵਾਰੀ ਹੁਣ ਪਾਉਂਦੇ ਲੈਂਟਰ ਹੀ ਤੇ ਤੂੜੀ ਵਾਲੇ ਬਰਾਂਡੇ ਜਾਂ ਪਾਵਾਂਗੇ ਟੀਨਾ ਇੱਕ ਵਾਰੀ। ਕੈਮਰੇ ਪਿੱਛੋਂ ਧੁੰਦਲੀ ਹੁੰਦੀ ਜਾਂਦੀ। ਓ ਹੋ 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 ਓ ਹੋ ਹੋ, ਪੂਰਾ ਭਰ ਚੁੱਕੇ ਆ ਸਾਰੇ ਹੀ।
ਤੂੰ ਪਰਾਂ, ਮੈਂ ਇੱਥੋਂ ਖਿੱਚੀਆਂ ਨੇ ਖਲੋ ਕੇ, ਇੱਥੋਂ ਖਿੱਚੀਆਂ ਨੇ।
ਉਹ ਮੈਨੂੰ ਤਾਰ ਜੀ ਮੜੀ ਖਿੱਚ ਲੈਣ।
ਆਹ ਭੈਣ ਚੋ ਫੋਨ ਤੇ ਲੱਗਾ, ਇਹਨੂੰ ਆਖਿਆ ਬਣਾ ਲਾ ਬਲੌਗ ਤੇ ਮਰ ਗਿਆ, ਮਰਿਆ ਹੀ ਏ। ਫੋਨ ਤੇ ਢੂਏ ਵੜਿਆ ਉਦੋਂ ਦਾ।
ਆ ਜਿਹੜੀਆਂ ਬਣੇ ਜਾਂਦੀਆਂ ਆ ਡਰਮ ਤੇ ਖਲੋਤੇ ਤੇਰਾ ਥੱਪੜ ਜਾਣਾ।
ਮੱਖੀ ਦਾ ਲਿਸ਼ਕ ਪੁਸ਼ਕ ਗਿਆ ਵੇ।
ਉਹਦੇ ਨਾਲ ਲਾ ਲੈਨੇ ਆ ਇਹਦਾ ਪੌੜੀ ਨਾਲ ਇੱਟ ਵਾ।
ਇਧਰ ਕੀ ਹਾਲ ਬਣੇ
ਉਹ ਨਹੀਂ, ਉਹਨੇ ਲਾ ਲਈ ਨੇ ਆਵੇ ਬਾਹਣਾ।
ਆ ਵਾਹਣਾ ਲਾ।
ਇਹਦਾ ਗੁਰਜੀਤ ਦਾ ਵੀ।
ਬੱਤੀ ਲਾ ਗਈ ਹੁਣ, ਬਰਾਂਡਾ ਬੁੱਝ ਗਿਆ ਆਪਣਾ।
ਹੈਂ,
ਬਰਾਂਡਾ ਦੀ ਛੱਤ ਤੇ ਲੱਥ ਗਈ ਹੁਣ।
ਲਾ ਦੇ, ਲਾ ਦੇ ਹੁਣ।
ਭਰਾ ਯਾਰ ਐਨੂੰ।
ਆ ਬਹੁਤ ਫੜ ਲਾ।
ਗੁਰਦੀਪ ਪਰਾਂ ਹੋ।
ਤੂੰ ਥੱਲੇ ਉਤਰਿਆ ਨਾ, ਆ ਜਾ ਇਧਰ ਆ। ਆਇਆ ਕੁੰਡੀਆਂ ਕੰਡੀਆਂ ਹੀ ਆਪੇ ਲੈ ਜਾਣੀਆਂ ਹੁਣ।
ਨਹੀਂ ਲੈ ਜਾਣਗਾ ਹਾਲੇ ਰਾਤ ਨੂੰ ਬਾਈ ਸਾਨੂੰ ਤਾਰਾਂ ਦੀ ਨਹੀਂ ਲੋੜ।
ਵਾਹ ਹੋਰੇ ਬਣਾਈ।
ਇਹਨੂੰ ਡੇਗ, ਇਹਨੂੰ ਡੇਗ ਇਧਰ ਵਾਂਸ ਫੜਾ।
ਚੱਲ ਠੀਕ।
ਫੋਨ ਫੜਾ ਉਹਨਾਂ ਨੂੰ, ਉਹ ਸੁੱਟ ਦੇਣਗੇ।
ਹਾਂ, ਤੁਸੀਂ ਸੁੱਟ ਦੇਣੇ ਨਹੀਂ ਜੇ।
ਜਾ ਉਹਨਾਂ ਨੂੰ ਫੜਾ ਵਾਕਿਆ। ਹਾਂ, ਇਹ ਤਾਂ ਪਰੇ ਹੀ ਆ।
ਇੱਕ ਯਾਰ ਜ਼ੋਰ ਨਾਲ ਇਹ ਨਹੀਂ ਹੁੰਦੀ
ਕੀ ਮਮਾਲ ਬਣਿਆ ਕਰੇ ਹੈਂ, ਪਛਾਣੇ ਜਾਂਦੇ ਕਿਤੇ। ਇਧਰ ਇਹਦਾ ਤਾਂ ਜ਼ਿਆਦਾ ਮੰਦਾ ਹਾਲ ਆ ਪਿਛਲੀ ਸਾਈਡ ਤੋਂ।
ਅੰਬੇ ਦਾ
ਮਾੜਾ ਝਾੜ ਓਏ, ਆਇਆ ਕਰਕੇ ਝਾੜ, ਆਇਆ ਨਹੀਂ ਝਾੜ।
ਰਹਿਣ ਦੇ ਕੋਈ ਨੀ।
ਸਗੋਂ ਪੈ ਜਾਣਾ।
ਕੰਨ ਕੰਨ ਖਿੱਚੇ ਨਾ।
ਕਾਨੇ ਖਿੱਚੇ ਨਾ।
ਜਾਂ ਪਾਣੀ ਦਾ ਗਲਾਸ ਉੱਥੇ।
ਜਾਂ ਪਾਣੀ ਮੂੰਹ ਧੋਈਏ। ਆ ਵੇ ਕੈਲੇ ਦੀ ਵਿੱਥ ਤੇ ਜਾ ਕੇ ਖਲੋ ਗਿਆ ਈ ਉਧਰ ਵੇ। ਲਿਬੜਿਆ ਮਾਸਾ ਵੀ ਕਿਤੇ ਲਿਬੜਿਆ ਮ- ਹੋ ਗਿਆ।
ਇਹਦਾ ਬਲੌਗ ਚ ਲੈ।
ਨਹੀਂ ਨਹੀਂ, ਹਾਂ।
ਇੱਕ ਲੈ।
ਨਾ ਬਲੌਗ ਬਲੂ ਚ ਨਹੀਂ ਆ ਕੰਮ ਉਹਦੇ। ਇਹਨੂੰ ਫੜਾ। ਹੈਂ। ਉਹ
ਓ ਮਾਈ ਗॉड, ਸ਼ਾਟ ਸ਼ਾਟ। ਬਾਬਾ ਖਲੋਇਆ ਉਹ ਡਰਮ ਦੇ।
ਚੱਲ ਹੁਣ। ਚੱਲ, ਵਾਸ ਤੇਰਾ ਮੁੜੀ ਜਾਂਦਾ ਆ।
ਉਹ ਖੁਰਲੀ ਲੈ ਕੇ ਕਰਕੇ ਨਾ ਅੰਬੇ ਡਰਮ ਰੱਖ।
ਓਏ ਤੰਗਲੀ ਫੜਾ, ਓਏ ਤੰਗਲੀ ਫੜਾ ਮਾੜੀ ਜੀ।
ਉਦਾਂ ਹੀ ਆਪਾਂ ਡਰਮ ਤੇ ਖਲੋ ਕੇ ਫੇਰ
ਬਾਬਾ ਮੱਖੀ ਆ ਤੰਗਲੀ ਜੀ ਨੇ ਖਿੱਚ ਤੇ ਤੰਗਲੀ ਫੜ।
ਮੱਖੀ ਤੇ ਖੇਡੂ ਉਸ ਵੇਲੇ ਤੱਕ।
ਲੰਮੇ ਪੈ ਜਾਣਾ ਕੋਠੇ ਤੇ ਕੋ ਛੱਤ ਤੇ।
ਬੂਟੀ ਪਰ ਬੱਤੀ ਨੂੰ ਨਾ ਹੱਥ ਲਾ ਲਈ।
ਉਹ ਭਲਾ ਜਿਹਾ ਜੋੜ ਵਾ ਲੈ, ਹੁਣੇ ਕੱਚਾ ਲੈ ਚੱਲੇ ਆ।
ਮੁੜ ਕੇ ਬਲੌਗ ਬਣਾ ਦਾਂਗੇ ਡੱਗੇ ਦਾ ਲੰਮੇ ਪੈ ਆਖਾਂਗੇ ਬੱਤੀ ਨੂੰ ਲਾ ਬੈਠਾ ਹੱਥ ਬਲੌਗ ਕੱਲਿਆ
ਬੂਟੀ ਬਾਬੇ
ਹੈਂ।
ਕੱਲਿਆ ਨਾਨਕਾ ਸੱਦੇ ਉੱਠ ਜਾਏ।
ਬਾਬੇ ਬੁੱਢੇ ਬਾ- ਬਾਬੇ ਬੁੱਢੇ ਲਵਾਉਣਾ ਨਾ ਉਹ ਦੂਜਾ ਫੋਨ ਚਾਰਜ।
ਨਹੀਂ, ਮੁੜ ਕੇ ਆਖਾ ਕੱਲਿਆ ਨਾਨਕਾ ਸੱਦੇ ਉੱਠ ਜਾਏ ਮਾਂ ਵਾਕਾਂ ਅਨੁਸਾਰ ਦਰ ਘਰ ਦੇ ਪੁੱਤ ਸਰਦਾਰ ਗੁਰਦੇਵ ਸਿੰਘ ਬੂਟੀ, ਜੋ ਕਿ ਬਲੌਗ ਬਣਾਉਂਦੇ ਹੋਏ
ਪਾਲ ਚਲਾਣਾ ਕਰ ਗਿਆ।
ਬੱਤੀ
ਗੁਰੂ ਚਰਨਾਂ ਦੇ ਜਾ ਬਰਾਜੇ ਨੇ।
ਲਾ ਦੇ, ਪਾਣੀ ਲਿਆ, ਲਿਆ ਪਾਣੀ ਅਹ ਪਰਨਾ ਹੁਣੇ ਮੈਂ ਬੰਨ ਕੇ ਆਇਆ ਹੂੰ ਅਜੇ।
ਪਾਣੀ ਪੀਣਾ?
ਪਾਣੀ ਠੰਡਾ ਬੜਾ ਚੱਲ ਚੱਲੇ ਬਲੌਗ।
ਪਾਣੀ ਪਾ ਲੈਂਦੇ ਵਿੱਚ ਠੰਡਾ ਬਾਲਾ ਮਾਰਨਾ ਤੂੰ ਖਲੋਤਾ ਉਤਰਾ।
ਹਾਂ।
ਨਹੀਂ,
ਬੱਚਾ
ਹੂੰ
ਗਲ ਫੜਿਆ ਜਾਣਾ।
ਆਵੇ ਹਾਂ ਬੱਚਾ।
ਠੰਡਾ ਜ਼ਿਆਦਾ ਜਾਂ ਮੈਂ ਟੂੜੀ ਤੋਂ ਪਾਉਣਾ ਵਿੱਚ ਦੂਜਾ।
ਗਲ ਫੜਿਆ ਜਾਣਾ।
ਬਿਆਏ
ਫ, ਫ। ਬਹੁਤ ਮੰਦੀ ਹਾਲ ਆ। ਹੁਣ ਆਪਾਂ ਇਸੇ ਫੋਨ 'ਚ ਹੀ ਬਲੌਗ ਬਣਾਇਆ ਕਰਨਾ। ਪਹਿਲਾਂ ਆਪਣਾ ਦੂਸਰਾ ਸੀ ਬਾਰਾਂ ਪ੍ਰੋ। ਹਾਂਜੀ, ਆ ਗਿਆ, ਪਾਣੀ ਪੀ ਲਈਏ।
ਬੂਟੀ ਆ ਭੱਜ ਗਏ।
ਉਹ ਨਹੀਂ, ਉਹ ਕੰਧ
ਪੂਰੀ ਮੰਦੀ ਹਾਲਤ ਬਣ ਗਈ।
ਹਾਂ, ਰੱਸਾ ਪਾ ਕੇ ਸਾਰਾ ਕੰਮ ਆਪਾਂ ਕਰਨਾ ਹੁਣ।
ਵੇਖ ਲਓ, ਇਹ ਢਾਰਾ, ਇਹ ਢਾਰਾ ਵੇਖ ਲਓ ਹੁਣ, ਢਾਰਾ ਢਹਿ ਢੇਰੀ ਹੋ ਗਿਆ ਹੁਣ।
ਢਾਰਾ ਢਹਿ ਢੇਰੀ ਹੋ ਗਿਆ।
ਉਹ ਟਾਰਾ ਨਹੀਂ ਕਹਿਣਾ, ਬਰਾਂਡਾ ਸਾਡਾ।
ਬਰਾਂਡਾ ਆ ਭਾਊ ਆਪਣਾ ਆ ਵੇਚਣੀ ਸਿਰਖੀਆ ਨੂੰ ਚਾਹੀਦੀ ਹੁਣ ਤਾਂ ਲੈ ਜਾਓ।
ਕਿੰਨਾ ਚਾਹ ਹੋਊ। ਕਿਸੇ ਨੂੰ ਸਿਰਕੀਆਂ ਚਾਹੀਦੀਆਂ?
ਉਦਾਂ ਢਾਈ ਸੌ ਨੂੰ ਮਿਲਦੀ ਪੰਡ ਤੇ ਆਪਾਂ ਦੋ ਸੌ ਨੂੰ ਦੇ ਦਾਂਗੇ। ਚੱਲ ਹਨਾ ਬਾਬਾ।
ਕਿਹਦਾ ਜਿਹੜੇ ਖੜੇ ਕੀਤੇ ਇਹ ਮੜੇ ਸਾਈਡ ਕਰ ਲਓ।
ਉਹ ਵੀ ਨਾਲ ਹੈਗੀਆਂ ਸਤੀਰੀਆਂ ਵੀ ਹੈਗੀਆਂ।
ਸਤੀਰੀਆਂ ਵੀ ਹੈਗੀਆਂ ਨਾਲ
ਗਾਡਰ ਵੀ।
ਤੇ ਗਾਡਰ ਵੀ ਹੈਗੇ ਜੇ।
ਬਾਬੇ ਦਾ ਨੰਬਰ ਦੱਸ ਦੇ।
ਬਾਬੇ ਦਾ ਨੰਬਰ ਦੱਸ ਦਾਂਗੇ, ਵਿੱਚ ਪਾ ਦਾਂਗੇ ਉੱਤੇ।
ਛਿਆਨਵੇਂ ਪੰਜ ਨੱਬੇ ਨਾਲ ਲੱਗੇ ਨਾ ਲੱਭੇ।
ਚਲੋ ਜੀ, ਤੇ ਸਿਰਕਿਆਂ ਮੇਰਾ ਭਰਾ ਜਿੰਨੇ ਖੜਨੇ ਆ ਦੱਸ ਦਿਓ, ਦੋ ਸੌ ਰੁਪਏ ਪੰਡ ਦੇ ਦਾਂਗੇ।
ਆ ਪੁੱਤ ਕਰੇਗਾ
ਚਾ ਚਾਰ ਵੱਧ ਹੀ ਦੇਵਾਂਗੇ ਉੱਤੇ।
ਬਾਈ ਆਪਦੇ ਝੱਗਰੀਆਂ ਥੱਲੇ ਕਰਕੇ ਨਾ, ਆ ਜਿਹੜੇ ਕਾਨੇ ਆ ਇਹ ਸਾਰੇ ਆ ਉੱਥੇ ਜਾ ਕੇ ਨਾ ਸਾਈਡ ਤੇ ਰੱਖ।
ਢਿੱਲਾ ਕਰ ਮਾੜਾ ਜਿਹਾ
ਲੋ ਇਹ ਕਰਾ ਬਾਬੇ, ਲਾ ਲਈ ਗਾਡਰ ਫੇਰ ਉਹਨੂੰ ਆ।
ਆ, ਗਾਡਰ ਇੱਕ ਲਾ ਲਈਏ।
ਕੰਨ ਲਈ ਜਾਂਦੇ ਥੱਲੋਂ, ਪਤਾ ਕਿ ਆਪਾਂ ਲਾ ਲੈਣੇ ਆ।
ਆ ਤੂੰ ਚਾਚਾ ਗਾਡਰ ਫੜ,
ਉਹ ਮਾੜਾ ਜਿਹਾ ਹੱਥ ਰੱਖ, ਗਾਡਰ ਸਾਈਡ ਤੇ ਕਰੋ ਪਹਿਲਾਂ।
ਉਹ ਕਿੱਥੇ ਰੱਖਤਾ ਜੀ?
ਸਿਰਕਿਆਂ ਵਾਕਿਆ ਟੁੱਟਣਗੀਆਂ ਤੇ ਆਪਾਂ ਵੇਚਣੀਆਂ
ਇਹਨੂੰ ਗਾਹ ਜਾਂਦੇ ਆ ਉਧਰ ਰੱਖਣੇ।
ਤੇ ਨਹੀਂ।
ਅੰਬੇ ਤੂੜੀ ਤੇ ਚੜ ਕੇ ਪਾਲਾ ਤੂੜੀ।
ਅੰਕਾਰ ਥੱਲੇ ਹੋ ਤੂੰ ਆ।
ਮੈਂ ਉਹ ਗਾਡਰ ਫੜਦਾ ਗਾ।
ਮੈਂ ਗਾਡਰ ਫੜਦਾ ਇੱਥੋਂ ਮਰਦੋਂ
ਓ ਨਹੀਂ, ਇਹ ਤੂੜੀ ਤੇ ਚੜ ਜਾ, ਚੜ। ਹਾਂ, ਕਿਉਂ ਨਹੀਂ ਪਹੁੰਚਣ ਲੈ?
ਆ ਬਸ। ਲੈ ਮਾਮਾ, ਰੱਸਾ ਪਾਉਣਾ ਉਹਨੇ।
ਓ ਯਾਰ, ਤੁਸੀਂ ਐਡੇ
ਹਾਂ, ਲਾ ਲਾ ਮਾੜੀਆਂ ਜਿਹੀਆਂ।
ਤੂੜੀ ਸਾਰੀ ਢਲਕ ਜਾਣੀ। ਅੰਕਾਰ ਤੂੰ ਵੀ ਕੌਲ ਘੋਟੀ ਜਾਂਦਾ।
ਨਹੀਂ ਢਲਕਦੀ ਬਾਬਾ, ਕੋਈ ਨਹੀਂ ਹੁੰਦਾ।
ਉਹ ਮਿੱਟੀ ਹਰੀ ਤੂੜੀ ਵੀ ਰਲ ਜਾਣੀ।
ਥੱਲੇ ਡਰਮ ਨਹੀਂ ਨਾ ਲੱਗਣਾ।
ਪੱਲੀ ਤੇ ਨਹੀਂ ਨਾ ਡਰਮ, ਵਾਕਿਆ ਦੀ ਗੱਲ ਸੁਣੋ।
ਥੱਲੇ ਹੋ ਜਾਊਗੀ। ਚੱਲ ਉਹ ਖਿੱਚ।
ਲਓ ਜੀ, ਪਾ ਦੀ ਜੇ ਵੇਲ।
ਉਹ ਬਾਲਾ ਪਾਲਾ ਥੱਲੇ ਦੀਆਂ ਬਸ ਉੱਥੇ ਚੱਲ ਚੁੱਕੋ।
ਬੱਲੀਆਂ ਬਹੁਤ ਭਾਰੀਆਂ ਐ। ਬੱਲੇ ਉਹਦੇ ਕੱਢ ਕੇ ਹੁਣ ਹਰ
ਟਰੈਕਟਰ ਪਾ ਲਈਏ।
ਇਹਨਾਂ ਨੇ ਟਰੈਕਟਰ ਪਾਸ ਸ਼ੁਰੂ ਕਰਨ ਪਾਉਣਾ। ਭਾਰੀਆਂ ਬਹੁਤ ਆ।
ਹੱਥ ਬਚਾ ਕੇ, ਹੱਥ ਬਚਾ ਕੇ ਮੇਰੇ ਵੀਰ। ਆਹ ਨਾ ਬਾਲਾ ਪਾ ਲਈਏ, ਭਾਵੇਂ ਨਿੱਕਾ ਹੀ ਪਾ ਲਈਏ।
ਬਾਲਾ ਪਾ ਲਓ ਵਾਕਿਆ ਓਏ।
ਬੂਟੀ ਥੱਲੇ ਆ ਚੁੱਕ ਕੇ ਖੜੀ ਆ।
ਨਹੀਂ ਨਹੀਂ ਖੜਦੇ, ਉਹਨੂੰ ਬਾਹਰ ਲੈ ਆਉਂਦੇ ਉਹਨਾਂ ਨੂੰ।
ਉਹ ਦੂਜੀ ਚੁੱਕੀ ਆ।
ਦੂਜੀ ਦਾ ਆਪਾਂ ਲੈ ਆਨੇ ਆ।
ਪਾਓ ਨਾਲ ਉਹਦੇ
ਨਾਲ ਬਾਲਾ ਪਾਵਾਂਗੇ।
ਭੱਜ ਕੇ ਥੱਲੇ ਪਾ ਕੇ ਫੜ ਲਓ।
ਧਿਆਨ ਨਾਲ, ਧਿਆਨ ਨਾਲ ਬੇ।
ਆਈ ਨਾ, ਆਈ ਨਾ,
ਭਾਰੀ ਮੰਮਾ, ਮੈਂ ਵੀ ਥੱਲੇ ਆਵਾਂ।
ਜਿਆਦੇ ਨਾ ਤੁਰਿਓ ਜੇ।
ਪੂਰਾ ਜ਼ੋਰ ਲੱਗਣ ਦਿਆ ਕੁੜੀ ਆ ਕੰਮ ਬਹੁਤ।
ਆਪੋ ਬੜੀ ਆਈ ਗੱਡੀ ਦੇ ਵਿੱਚ।
ਮੱਖੀ ਦੇ ਟੋਕੇ ਨਾਲ ਨਾਲੇ।
ਚੱਲ ਬਾਬਾ, ਉਹਨੂੰ ਦਬਾਈ ਆਪਾਂ। ਚੱਲ ਆਏ।
ਚੱਲ ਚਲੋ
ਆ ਬੂਟੀ ਆ ਜਾ, ਆ ਜਾ, ਆ ਜਾ।
ਬਾਲਾ ਪਾ ਲਿਓ।
ਉਹ ਬਾਲਾ ਫੜਾ ਇਹਨੂੰ, ਅਸੀਂ ਬਾਲਾ ਪਾਉਣ।
ਅੱਗੇ ਬਾਲਾ ਪਾ ਲਈਏ।
ਚੱਲ। ਨਹੀਂ, ਉਧਰੋਂ ਮੈਂ ਚੁੱਕ ਲੈਣੀ ਆ।
ਬਾਲਾ ਫੜਾਏਗਾ ਨਾ।
ਆਹੋ, ਤੇ ਅੱਗੇ ਬਾਲਾ ਪਾਵਾਂਗੇ, ਅੱਗੋਂ ਭਾਰੀ ਆ।
ਲਓ ਬਾਲਾ।
ਅੱਧ ਲੱਗਾ ਚੰਗਾ ਆ।
ਐਂ ਲੱਗੇ ਹੁਣ ਆਏ, ਮੂੰਹ ਮੱਤ ਹੋ ਗਏ ਆਏ ਹੁਣ ਬਾਹਰ ਸਾਰੇ।
ਆਂਦਾ ਸੀ ਆਈ ਬਣਾਇਆ ਮੋਟਰਸਾਈਕਲ ਲੈ ਕੇ ਆਣਾ, ਮੈਂ ਕਿਹਾ ਇਹਨੂੰ ਆਇਆ ਬਰਾੜਾ ਢਾਉਂਦਾ।
ਹਾਂ, ਆਨੰਦ ਆ ਗਿਆ ਹੁਣ, ਧੋ ਧਾ ਕੇ ਮੂੰਹ ਦੇ ਹੋ ਗਏ ਜੇ ਵਿਹਲੇ ਹੁਣ।
ਚਾਹ ਪੀ ਗਿਆ ਹੋਣਾ ਨਾ।
ਚਾਹ ਪੀਏ, ਚਾਹ ਲਿਆ, ਚਾਹ ਵੀ ਆ ਗਈ। ਵੇਖੋ ਪਿੰਡ ਦਾ ਮਾਹੌਲ ਬਹੁਤ ਵਧੀਆ ਆ। ਬਾਬਾ ਕੀ ਸਰੋਂ ਆ?
ਇਹ ਸਰੋਂ ਆ, ਨਿੰਬੂ ਆ।
ਸਰੋਂ ਸ਼ਾਹ ਨਿੰਬੂ ਆ।
ਉਧਰ ਨਾਖਾਂ ਵੀ ਆ।
ਠੀਕ ਆ।
ਆ ਜਿਹੜਾ ਕੋਈ ਖਰਾਬ ਕਰਦਾ, ਉਹਦੇ ਲਈ ਵੀ ਖੇਤੀ ਬੀਜੀ ਹੈ।
ਨਾਖਾਂ ਵੀ ਨਾਲ ਬੋਲਣੀਆਂ, ਨਾਲ ਕਿੰਨੂ ਬੋਲਣੇ, ਉਧਰ ਅੰਗੂਰ ਬੋਲਣੇ।
ਨਹੀਂ, ਠੀਕ ਆ। ਅੱਛਾ, ਡੀਲੈਕਸਾਂ ਦੀ ਬੜੀ ਮਾਰਕੀਟ, ਬੜੇ ਖਲੋਤੇ।
ਮਾਰ ਕੱਢ, ਮਾਰ ਕੱਢ।
ਮਾਮਾ ਜਦੋਂ ਆਏ ਇੱਥੇ ਸਾਰੇ ਡੀਲੈਕਸ ਹੀ ਆਏ, ਵੇਖੇ ਹੋ?
ਚਾਹ ਵਾਲੇ ਬੂਟੇ।
ਚਾਹ ਪਾ ਦੇ। ਇਹਨੇ ਟਰਾਲੀ ਬੜੀ ਨੀਵੀਂ ਲਾ ਦੀ ਆ, ਮੈਂ ਕਰਤੀ ਜੇ ਵੇਲ ਲਾ ਦੇ ਬਾਲੇ ਬੁਲੇ ਸਾਰੇ। ਅਹ ਚੁੱਕ ਲੱਗੀਆਂ ਇੱਟਾਂ ਜਿਹੜੀਆਂ ਉੱਥੇ ਪਈਆਂ ਸੀ। ਓਕੇ ਲੱਗਣ ਦਾ ਨਾ ਆ ਦੋਸਤ ਤੁਹਾਡੇ ਭਰਾ ਦੀ
ਕਹੀ ਲਿਆ ਮੱਖੀ ਬੂਟੀ ਹੋਇਆ ਛੱਡ ਦੇ।
ਐ ਪੂਰਾ ਨੀਰ ਆ। ਚਲੋ ਚਲੋ ਬਾਬਾ, ਇੱਟਾਂ ਚੁੱਕਣੀਆਂ ਏ, ਇੱਟਾਂ ਚੁੱਕਣੀਆਂ ਏ। ਦਿਹਾੜੀ ਅੱਜ ਸਾਡੀ ਇੱਥੇ ਲੰਘ ਜਾਣੀ ਏ, ਇਸੇ ਕੰਮ ਦੇ ਹੀ।
ਆ ਮੱਖੀ ਨੂੰ ਕਹਿ ਦੂਜਾ ਹੁੰਦੇ
ਉਹ ਇੱਕ ਦੁਪਹਿਰੇ ਲੱਗ ਗਿਆ ਪੱਠਿਆਂ ਨੂੰ ਉਧਰ, ਲੈ ਵਿੱਚ ਹੀ ਉਧਰ ਵਿੱਚ ਵੜ ਗਿਆ ਉਧਰ, ਪੱਠਿਆਂ ਦੇ ਵਿੱਚ ਵੜਿਆ ਉਧਰ।
ਘਬਰਾਹਟ ਹੁੰਦੀ ਇੱਧਰ ਦੱਸ।
ਇਹਦੇ ਘਬਰਾਹਟ ਹੁੰਦੀ ਕਿੰਨੂ ਥੱਲੇ ਬੈਠਾ।
ਆ ਇਹਦੇ ਇਹਦੇ ਬੰਦੇ ਘਬਰਾਹਟ ਹੁੰਦੀ। ਉਹ ਢੇਰੀ ਜੀ ਵਾਹਵਾ ਲੱਗੀ ਆ ਨਾ ਜੇ, ਜਰਾ ਘੱਟ। ਚਲੋ ਚਲੋ, ਭਰ ਕੇ ਭਰ ਗਏ,
ਮੁੜ ਕੇ ਜੋ ਘੱਟ ਹੋ ਗਈ ਫੇਰ ਹਟ ਜਾ।
ਉਹ ਕੱਟੀ ਮਿੱਟੀ ਬੜੀ ਖਾਂਦਾ ਈ।
ਬਸ ਨਿਬੜ ਚੱਲਿਆ ਕੰਮ। ਮੇਰੇ ਭਰਾ ਬਲੌਗ ਕਰਨ ਲੱਗਿਆ ਆਪਾਂ ਸਮਾਪਤ ਅੱਜ। ਤੇ ਦੱਬ ਕੇ ਸਬਸਕ੍ਰਾਈਬ, ਲਾਈਕ, ਕਮੈਂਟ ਕਰੋ, ਆ ਸ਼ੇਅਰ ਵੀ ਕਰੋ, ਕਮੈਂਟ ਵੀ ਕਰੋ, ਸਬਸਕ੍ਰਾਈਬ ਵੀ ਕਰੋ, ਲਾਈਕ ਵੀ ਕਰੋ।
ਸ਼ੇਅਰ।
ਫੇਰ ਅਸੀਂ ਵਧੀਆ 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 ਬਲੌਗ ਪਾਉਣੇ ਹਾਸੀਆਂ ਖੇਡੇ ਵਾਲੇ। ਤੁਸੀਂ ਕਰਦੇ ਨਹੀਂ ਬਲੌਗ ਦੂਜਾ ਸਬਸਕ੍ਰਾਈਬ ਆ। ਕੀ ਬਾਬਾ? ਹਾਂ, ਵੈਰੀ ਗੁੱਡ। ਬੈਠੇ ਮੱਕੀ, ਤੂੰ ਵੀ ਦੱਸ ਦਿਆ ਕਰੋ, ਕਰੋ ਕਹਿਣਾ ਅੱਗੇ। ਹਾਂ, ਵੈਰੀ ਗੁੱਡ, ਤੂੰ ਵੀ ਕਹਿ ਦੇ।
ਲਾਈਕ ਕਰੋ ਗੁਰਸੇਵਕ ਸਿੰਘ ਨੂੰ, ਬੜੀਆਂ ਵਧੀਆ ਵੀਡੀਓ ਪਾਉਂਦਿਆ ਇਹ।
ਹਾਂ, ਵੀਡੀਓ ਪਾਉਣ ਦਿਆ ਏ ਤੁਹਾਨੂੰ।
ਥੋੜਾ ਸ਼ੇਅਰ ਕਰੋ ਇਹਨੂੰ, ਇੰਜੋਇਮੈਂਟ ਕਰੋ।
ਹਾਂ, ਇੰਜੋਇਮੈਂਟ ਭਲਕੇ ਮਸ਼ੀਨ ਭਰ ਨਿਊ ਬਲੌਗ ਨਾਲ ਮਿਲਾਂਗੇ।
ਭਲਕੇ ਮਸ਼ੀਨ ਖੋਲਣੀ, ਫਿਰ ਤਗੜਾ ਵਲੌਗ ਕੱਲ ਨੂੰ ਆਊਗਾ ਤੁਹਾਡਾ।
ਮਸ਼ੀਨ ਖੋਲਣੀ ਸਵੇਰੇ, ਰਿਪੇਅਰ ਤੁਹਾਨੂੰ ਚੈੱਕ ਕਰਾਵਾਂਗੇ। ਗੁਰਜੀਤ ਸਿੰਘ, ਤੁਸੀਂ ਕਹਿਣਾ ਕੁਝ?
ਨਾ ਵੀਰ, ਬਹੁਤ ਡਿਊਟੀ ਪੈਂਦੀ।
ਡਿਊਟੀ ਉਹ ਕਈ ਨੇ ਕਈ ਨਹੀਂ ਆਸਰਾ ਛੱਡਣ ਦੀ। ਚਲੋ ਜੀ ਵੀਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਆਨੰਦ ਲਓ ਆਪਣੇ। ਤੇ ਸੀਰੀਅਸਲੀ ਕਹਿਣਾ, ਦੱਬ ਕੇ ਲਾਈਕ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਖਾਲਸਾ, ਫਤਿਹ, ਚੜ੍ਹਦੀ ਕਲਾ।